ਤੇ ਮੌਤਾਂ ਹੋ ਜਾਂਦੀਆਂ ਨੇ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ। ਉਸ ਮੁੱਦੇ ਦੇ ਉੱਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਸਿਮਰ ਮੌਜੂਦ ਆ। ਕੀ ਹਾਲ ਨੇ ਵੀਰੇ, ਹੋ ਠੀਕ ਹੋ ਜੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰੇ। ਤੇ ਕਿਵੇਂ ਦੇਖਦੇ ਹੋ ਤੁਸੀਂ ਤਾਂ ਮਤਲਬ ਜਿਹੜਾ ਦੇਖਿਆ ਗਾ ਉਸ ਨਿਊਜ਼ ਨੂੰ ਤੇ ਜਿਹੜਾ ਨਜ਼ਦੀਕ ਤੋਂ ਸਰਚ ਕੀਤੀ ਆ, ਕਾਰਨ ਕੀ ਬਣਿਆ ਕਿ ਕਿਉਂ ਜਿਹੜੀਆਂ ਮੌਤਾਂ ਹੋਈਆਂ ਨੇਗੀਆਂ?
ਕਾਰਨ ਵੀਰੇ ਉਹ ਜਿਹੜਾ ਆਪਾਂ ਸੁਣਨ ਦੇ ਵਿੱਚ ਆ ਰਿਹਾ, ਦੇਖਣ ਦੇ ਵਿੱਚ,
ਜੀ,
ਉਹ ਜ਼ਹਿਰੀਲੀ ਸ਼ਰਾਬ ਜਿਹੜੀ ਅਨਲੀਗਲ ਸ਼ਰਾਬ ਆਪਾਂ ਕਹਿ ਦਈਏ,
ਅੱਛਾ।
ਉਹ ਜ਼ਹਿਰੀਲੀ ਸ਼ਰਾਬ ਦਾ ਸਰਗਣਾ ਸੀ ਕੋਈ,
ਹੂੰ।
ਉਹ ਇੱਕ ਚੇਨ ਸਿਸਟਮ ਚੱਲਿਆ ਹੋਇਆ ਸੀ।
ਅੱਛਾ।
ਇਹ ਮਜੀਠੇ ਹਲਕੇ ਦੇ ਪਿੰਡਾਂ ਦੇ ਵਿੱਚ ਉਹ ਸਪਲਾਈ ਕਰਦੇ ਸੀ
ਅੱਛਾ।
ਅਤੇ ਦੋ ਤਿੰਨ ਪਿੰਡਾਂ ਦੇ ਨਾਮ ਵੀ ਸਾਹਮਣੇ ਆਏ ਨੇ, ਜਿਵੇਂ ਭੰਗਾਲੀ ਹੋ ਗਿਆ ਅਤੇ ਤਲਵੰਡੀ, ਇੱਕ ਦੋ ਪਿੰਡ ਹੋਰ ਨੇ।
ਹੂੰ। ਅੱਛਾ। ਹੂੰ।
ਉੱਥੋਂ ਦੇ ਜਿਹੜੇ ਨੌਜਵਾਨ ਵੀ ਕਹਿ ਦਈਏ ਆਪਾਂ ਅਤੇ ਵੱਡੀ ਏਜ ਦੇ ਵੀ ਜਿਹੜੇ ਹੈਗੇ ਸੀ 50-52 ਸਾਲਾਂ ਵਾਲੇ, ਹੈ ਨਾ, ਉਹਨਾਂ ਦੀ ਡੈਥ ਹੋ ਚੁੱਕੀ ਆ ਜਿਹੜੀ ਉਹ ਜ਼ਹਿਰੀਲੀ ਸ਼ਰਾਬ ਪੀ।
ਜੀ। ਹੂੰ। ਅੱਛਾ। ਹੂੰ। ਕਿੰਨੇ ਜਣੇ ਸੀਗੇ ਤਕਰੀਬਨ ਸਾਰੇ?
ਤਕਰੀਬਨ ਹੁਣ ਮੇਰੇ ਖਿਆਲ
ਅੱਛਾ।
ਜਿਵੇਂ ਅੱਜ ਨਿਊਜ਼ ਆਪਾਂ ਸੁਣ ਰਹੇ ਹਾਂ,
ਬਹੁਤ। ਹਾਂ ਹਾਂ। ਅੱਛਾ।
ਕੱਲ੍ਹ ਦੀ ਸੀ ਜਿਹੜੀ ਉਹ 17 ਤੋਂ 20 ਦੇ ਐਵਰੇਜ ਸੀ।
ਹੂੰ।
ਹੋਰ ਅੱਗੇ ਦੀ ਅੱਗੇ ਜਿਵੇਂ ਆਈ ਜਾ ਰਹੀ ਹੈ, ਜਿਵੇਂ ਪਿੱਛੇ ਆਪਾਂ ਪਿਛਲੀ ਪਹਿਲਾਂ ਵੀ ਉੱਤੇ ਵੀ ਗੱਲਬਾਤ ਕੀਤੀ ਸੀ, ਸਮਾਣੇ ਵਾਲੀ ਘਟਨਾ ਜਿਹੜੀ ਹੋਈ ਬੱਚਿਆਂ ਦਾ ਜਿਹੜਾ ਟਿੱਪਰ ਨਾਲ ਇਨੋਵਾ ਕਾਰ ਦਾ, ਹੈ ਨਾ, ਉਹ ਬੱਚੇ ਪਹਿਲਾਂ ਹੋਏ ਸੀ ਮੇਰੇ ਖਿਆਲ 10 ਕੁ ਬੱਚੇ, ਹੈ ਨਾ ਵੀਰੇ,
ਹੂੰ। ਹਾਂ ਹਾਂ। ਜੀ। ਆਹੋ। ਜੀ। ਹਾਂ, ਨਹੀਂ ਪਹਿਲਾਂ ਹੋਏ ਸੀਗੇ 6-7 ਸ਼ਾਇਦ, 7 ਤੇ 2 ਉਹਦੇ ਬਾਅਦ ਚ ਹੋ ਗਏ ਸ਼ਾਇਦ 9।
6-7 ਦੇ 6-7 ਬੱਚੇ ਹੋਏ ਸੀ। ਉਸ ਤੋਂ ਬਾਅਦ ਹੁਣ ਜਿਹੜੇ ਜੇਰੇ ਇਲਾਜ ਸੀ ਹੋਸਪਿਟਲਾਂ ਦੇ ਵਿੱਚ, ਉਹਨਾਂ ਦੀ ਵੀ ਬਾਅਦ ਦੇ ਵਿੱਚ ਬਹੁਤ ਮੰਦਭਾਗੀ ਹੈ, ਨਾ ਸਹਿਣਯੋਗ ਹੈ ਇਹ, ਅਤੇ ਉਹਨਾਂ ਦੀ ਵੀ ਬਾਅਦ ਦੇ ਵਿੱਚ ਖਬਰ ਜਿਹੜੀ ਆ ਰਹੀ ਹੈ ਕਿ ਇੱਕ ਦੋ ਦਿਨਾਂ ਬਾਅਦ ਡੈਥਾਂ ਹੋ ਗਈਆਂ ਉਹਨਾਂ ਦੀਆਂ, ਹੈ ਨਾ।
ਹੂੰ। ਹੂੰ। ਨਾ ਸਹਿਣ, ਬਿਲਕੁਲ ਬਾਈ। ਹੂੰ। ਹਾਂ, ਦੋ ਬੱਚੇ ਸੀਗੇ ਜਿਹੜੇ, ਇੱਕ ਦੀ ਉਮਰ ਸ਼ਾਇਦ 4 ਸਾਲ ਆ, ਇੱਕ ਸ਼ਾਇਦ ਥੋੜ੍ਹਾ 4-5 ਸਾਲ ਛੋਟੇ ਹੀ ਸੀ, ਮਤਲਬ ਸਕੂਲੀ ਬੱਚੇ ਸੀਗੇ ਸਾਰੇ।
ਛੋਟੇ ਛੋਟੇ ਬੱਚੇ ਸੀ ਸਾਰੇ, ਸਾਰੇ ਛੋਟੇ ਬੱਚੇ ਸੀ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਇਹ ਵੀ ਸ਼ਾਇਦ, ਜਿਵੇਂ ਕਹਿੰਦੇ ਹੁੰਦੇ ਨੇ ਵੀ ਪੰਜਾਬ ਨੂੰ ਨਜ਼ਰ ਲੱਗ ਗਈ ਹੁੰਦੀ ਆ।
ਆਏ ਦਿਨ ਇਹੋ ਜਿਹੀਆਂ ਘਟਨਾਵਾਂ।
ਆਏ ਆਏ ਦਿਨ ਹੈ ਨਾ, ਵੀ ਲਾ ਲਓ ਜੇ 50 ਮੌਤਾਂ, 40-50 ਮੌਤਾਂ ਇੱਧਰ ਹੋ ਗਈਆਂ, 10 ਮੌਤਾਂ ਦੇ ਕਰੀਬ ਇੱਧਰ ਹੋ ਗਏ, ਚਲੋ ਇੱਕ ਅੱਧੀ ਹੋਵੇ ਬੰਦਾ ਜਰ ਲੈਂਦਾ ਹੁੰਦਾ ਹੈ ਨਾ।
ਹੂੰ ਹੂੰ ਹੂੰ
ਜੇ ਆਪਾਂ ਜਿਵੇਂ ਬੱਚਿਆਂ ਦੀ ਗੱਲ ਕਰੀਏ ਤਾਂ ਇੱਕ ਭਾਈ ਭੈਣ ਵੀ ਹੈਗੇ ਸੀਗੇ ਹੈ ਨਾ, ਜਿਵੇਂ ਸਾਰਾ ਮਤਲਬ ਪਰਿਵਾਰ ਉੱਜੜਨ ਵਾਲੀ ਗੱਲ ਹੋ ਗਈ।
ਹੂੰ ਬਿਲਕੁਲ, ਉਹ ਪਰਿਵਾਰ ਖਤਮ ਹੀ ਹੋ ਗਿਆ ਬਈ, ਖਤਮ ਵਾਲੀ ਗੱਲ ਹੈ।
ਹੂੰ। ਅਤੇ ਫਿਰ ਸਰਕਾਰ ਵੱਲੋਂ ਕੀ ਜਿਹੜਾ ਉਹਨਾਂ ਵੱਲੋਂ ਕੁਛ ਕੀਤੇ ਗਏ ਨੇਗੇ, ਜਿਹੜਾ ਉਪਰਾਲਾ ਕੀਤਾ ਗਿਆ ਪਰਿਵਾਰਾਂ ਨੇ?
ਸਰਕਾਰ ਵੱਲੋਂ CM ਸਾਹਿਬ ਕੱਲ੍ਹ ਜਾ ਕੇ ਆਏ ਨੇ, ਤੁਰੰਤ ਜਦੋਂ ਪਤਾ ਲੱਗਿਆ ਉਸ ਤੋਂ ਬਾਅਦ ਹੀ ਉਹ ਮਿਲੇ ਨੇ ਪਰਿਵਾਰਾਂ ਨੂੰ ਜਾ ਕੇ ਸਾਰਿਆਂ ਨੂੰ, ਅਤੇ ਉਹਨਾਂ ਨੇ ਵੱਡੇ ਐਲਾਨ ਵੀ ਕੀਤੇ ਨੇ ਉੱਥੇ।
ਹੂੰ। ਅੱਛਾ।
ਜਿਵੇਂ ਕਿ ਉਹਨਾਂ ਨੇ ਦੱਸਿਆ ਉੱਥੇ, ਮੈਂ ਸੁਣ ਰਿਹਾ ਸੀ ਅੱਜ,
ਹੂੰ।
ਬਿਲਕੁਲ ਗਰੀਬ ਪਰਿਵਾਰ ਸੀ ਉਹ, ਜਿਹੜੇ ਐਸਸੀ ਭਾਈਚਾਰੇ ਦੇ ਵਿੱਚੋਂ ਸੀ, ਕੁਝ ਦੂਜੇ ਵੀ ਆਪਣੇ ਜ਼ਿਮੀਂਦਾਰ ਵੀ।
ਜੀ, ਐਸਸੀ। ਹਾਂ, ਐਸਸੀ ਸੀ। ਹੂੰ। ਜ਼ਿਮੀਦਾਰ, ਹਾਂ।
ਐਸਸੀ ਪਰਿਵਾਰਾਂ ਦੇ ਵਿੱਚੋਂ ਐਸੇ ਪਰਿਵਾਰ ਸੀ ਉਹ ਜਿਹੜੇ ਉਸੇ ਦਿਨ ਹੀ ਕਮਾਉਂਦੇ ਨੇ, ਉਸੇ ਦਿਨ ਹੀ ਸ਼ਾਮ ਨੂੰ ਖਾਂਦੇ ਨੇ।
ਹੂੰ। ਹਾਂ, ਮਤਲਬ ਹਾਂ ਹਾਂ।
ਗਰੀਬੀ ਦੇ ਵਿੱਚ ਆਪਾਂ ਕਹਿ ਲਈਏ ਜਿਹੜੀ ਗੱਲਬਾਤ ਹੈ ਨਾ, ਮਜ਼ਦੂਰੀ ਪਰਿਵਾਰ, ਮਜ਼ਦੂਰ।
ਹੂੰ। ਜੀ ਜੀ ਜੀ।
ਅਤੇ ਉਹਨਾਂ ਦਾ ਬੜੀ ਖਸਤਾ ਹਾਲਤ ਘਰਾਂ ਦੀ ਦੇਖ ਕੇ ਆਏ ਨੇ ਸੀਐਮ ਸਾਹਿਬ ਪੰਜਾਬ ਜਿਹੜੇ, ਅਤੇ ਉਹਨਾਂ ਵਾਸਤੇ ਐਲਾਨ ਵੀ ਕੀਤੇ ਨੇ 10-10 ਲੱਖ ਰੁਪਈਆ, 10 ਲੱਖ ਹਰੇਕ ਪਰਿਵਾਰ ਨੂੰ ਯਾਨੀ ਕਿ।
ਹੂੰ ਹੂੰ ਹੂੰ। ਅੱਛਾ। ਹੂੰ।
ਅਤੇ ਨੌਕਰੀ ਦਾ ਵੀ ਉਹਨਾਂ ਨੇ ਕੀਤਾ ਵਾਅਦਾ ਵੀ ਅਸੀਂ ਜਿਹੜਾ ਯੋਗ ਹੈ ਬੱਚਾ ਉਹਨੂੰ ਨੌਕਰੀ ਵੀ ਦੇਵਾਂਗੇ,
ਅੱਛਾ। ਹੂੰ, ਨੌਕਰੀ ਦੇਣਗੇ। ਹੂੰ। ਬਾਕੀ ਇਹੀ ਕਹਿ ਰਹੇ ਹਾਂ ਕਿ ਸਾਡੀ,
ਜਾਂ ਉਹਨਾਂ ਦੇ ਕੋਈ ਬਲੱਡ ਰਿਲੇਸ਼ਨ 'ਚੋਂ ਹੈ ਕੋਈ, ਹਾਂ, ਉਹਨਾਂ ਨੂੰ ਇੱਕ ਇੱਕ ਨੌਕਰੀ ਮਿਲੂਗੀ।
ਹਾਂ, ਵੀ ਉਹਨਾਂ ਨੂੰ ਨੌਕਰੀ। ਬਾਕੀ ਇਹੀ ਆ ਕਿ ਇਹ ਗਰੋਹ ਆ ਜਿਹੜਾ ਫੜਿਆ ਜਾਣਾ ਚਾਹੀਦਾ ਹੈ ਨਾ, ਵੀ ਜਿਹੜੇ ਵੀ ਹੈਗੇ ਨੇ।
ਉਹਨਾਂ ਨੇ ਬਿਲਕੁਲ ਪੂਰੀ ਸਖਤੀ ਕੀਤੀ ਹੋਈ ਹੈ।
ਅੱਛਾ।
ਅੱਜ ਮੈਂ ਸੁਣਿਆ, ਦੇਖਿਆ ਉਹਨਾਂ ਦਾ ਜਿਹੜਾ ਉਹਨਾਂ ਦੇ ਪੇਜ 'ਤੇ ਸੀਐਮ ਸਾਹਿਬ ਦੇ, ਅਤੇ ਪੂਰੀ ਸਖਤੀ ਕੀਤੀ ਹੋਈ ਹੈ।
ਹੂੰ। ਜੀ। ਹੂੰ।
ਅਧਿਕਾਰੀ ਵੀ ਉਹਨਾਂ ਨੇ ਐਕਸਾਈਜ਼ ਦੇ ਦੋ ਤਿੰਨ ਆਪਣਾ ਅਧਿਕਾਰੀ ਵੀ ਸਸਪੈਂਡ ਕਰਤੇ।
ਅੱਛਾ, ਸਸਪੈਂਡ ਕੀਤੇ ਨੇ। ਠੀਕ ਹੈ।
ਸਸਪੈਂਡ ਕਰਤੇ। ਡੀਐਸਪੀ ਸੀ ਲੋਕਲ ਜਿਹੜਾ ਉੱਥੋਂ ਦਾ, ਉਹ ਵੀ ਮੁਅੱਤਲ ਕਰਤਾ ਉਹਨਾਂ ਨੇ।
ਹੂੰ ਹੂੰ। ਅੱਛਾ, ਵੀ ਤੁਸੀਂ ਜਾਂਚ ਕਿਉਂ ਨਹੀਂ ਕੀਤੀ ਇਹ ਚੀਜ਼ਾਂ ਦੀ ਪਹਿਲਾਂ, ਹੈ ਨਾ?
ਹਾਂ ਵੀ ਤੁਹਾਡੇ ਅੱਖ ਦੇ ਥੱਲੇ ਇਹ ਕੰਮ ਹੋ ਰਿਹਾ।
ਹਾਂ, ਏਰੀਏ ਦੇ ਵਿੱਚ ਇਹ ਚੀਜ਼ ਹੋਈ ਹੈ, ਇਲਾਕੇ ਦੇ ਵਿੱਚ।
ਹੂੰ ਹੂੰ ਅਤੇ ਬਹੁਤ ਵੱਡੀ ਦੁਖਦਾਈ ਘਟਨਾ ਹੈ
ਅਤੇ ਦੁਖਦਾਈ ਘਟਨਾ।
ਐਸਾ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਖਾਂਦੇ ਪੀਂਦੇ ਸਾਰੇ ਨੇ, ਹੈ ਨਾ, ਪਰ ਜਿਹੜੀ ਅਨਲੀਗਲ ਚੀਜ਼ ਆ ਉਹ ਤਾਂ ਅਨਲੀਗਲ ਹੈ।
ਹੂੰ। ਜੀ।
ਉਹਦੀ ਡੋਜ਼ ਇਹ ਨਹੀਂ ਪਤਾ ਬਈ, ਡਿਗਰੀ ਉਹ ਨਹੀਂ ਪਤਾ ਕੋਈ, ਪਤਾ ਨਹੀਂ ਕਿਵੇਂ ਲੋਕ ਹੈ ਨਾ ਲੈ ਕੇ ਪੀ ਜਾਂਦੇ ਨੇ ਉਹਨਾਂ ਤੋਂ।
ਅੱਛਾ।
ਅਤੇ ਨਹੀਂ, ਉਹ ਆਪਾਂ ਜਿਹੜੀ ਦੂਜੀ ਕਹਿੰਦੇ ਹਾਂ, ਮੇਰੇ ਖਿਆਲ ਉਹ ਆ ਰਹੀ ਹੈ ਸਾਹਮਣੇ ਨਿਕਲ ਕੇ ਗੱਲ, ਦੇਸੀ।
ਠੇਕੇ 'ਤੇ ਨਹੀਂ ਮਿਲਦੀ ਸੀ ਉਹ? ਅੱਛਾ। ਅੱਛਾ, ਦੇਸੀ।
ਅਨਲੀਗਲ ਉਹੀ ਹੋ ਗਈ ਵੀਰੇ ਜਿਹਦੀ ਡਿਗਰੀ ਨਹੀਂ ਕੋਈ, ਹੈ ਨਾ, ਸੈਂਪਲ ਨਹੀਂ ਹੋਏ ਬਿਲਕੁਲ।
ਹੂੰ, ਉਹੀ ਉਹੀ ਹੋ ਗਈ, ਡਿਗਰੀ ਨਹੀਂ ਹੈਗੀ, ਸੈਂਪਲ ਨਹੀਂ ਮਤਲਬ ਹੋਏ ਉਹਦੇ, ਹੈ ਨਾ। ਅਤੇ ਬਾਕੀ ਹੂੰ, ਨਹੀਂ, ਸਖਤਾਈ ਹੋਣੀ ਵੀ ਹੋਣੀ ਚਾਹੀਦੀ ਆ।
ਅਤੇ ਪੂਰੀ ਸਖਤ ਹੈ ਸਰਕਾਰ ਇਸ ਮਾਮਲੇ 'ਚ, ਐਕਸ਼ਨ ਦੇ ਵਿੱਚ ਹੈ। ਪਰਿਵਾਰ ਉੱਜੜਨ ਵਾਲੀ ਉਹ ਗੱਲ ਹੋ ਗਈ।
ਹਾਂ, ਉੱਜੜੇ ਗਏ ਵੀਰੇ ਪਰਿਵਾਰ।
ਉਹੀ ਐਂ ਲਾ ਲਓ ਤੁਸੀਂ ਇਕੱਲੇ ਇਕੱਲੇ ਜੀ ਸੀ ਉਹ ਜਿਹੜੇ ਕਮਾਉਣ ਵਾਲੇ ਸੀ ਪਰਿਵਾਰਾਂ ਦੇ ਵਿੱਚ।
ਹੂੰ ਹੂੰ। ਅੱਛਾ।
ਹੁਣ ਕਿਸੇ ਦੇ ਘਰ ਵਾਲੀ ਰਹਿ ਗਈ, ਕਿਸੇ ਦੀ ਮਾਤਾ ਰਹਿ ਗਈ, ਜਿਹੜੇ ਪਿੱਛੇ ਪਰਿਵਾਰ ਛੋਟੇ ਛੋਟੇ ਬੱਚੇ ਰਹਿ ਗਏ, ਹੈ ਨਾ।
ਹਾਂ, ਛੋਟੇ ਛੋਟੇ ਬੱਚੇ ਵਿੱਚ ਰਹਿ ਗਏ। ਹੂੰ
ਬਾਕੀ ਸਾਰਿਆਂ ਦੀ ਡੈਥ ਹੋ ਗਈ ਜਿਹੜੇ ਇਸ ਤਰ੍ਹਾਂ ਇਹਦਾ ਸੇਵਨ ਕਰਦੇ ਸੀ ਸ਼ਰਾਬ ਦਾ।
ਹੂੰ ਹੂੰ। ਚਲੋ ਇਹੀ ਅਰਦਾਸ ਕਰਦੇ ਹਾਂ ਕਿ ਹੋਰ ਜਿਹੜੀ ਗਿਣਤੀ ਨਾ ਵਧੇ ਉਹਨਾਂ ਨੂੰ ਜਿਹੜੀ।
ਨਾ ਵਧੇ। ਉਹ ਕਹਿੰਦੇ ਵੀ ਜਿਵੇਂ ਅੱਜ ਇੱਕ ਸਰਪੰਚ ਸਾਹਿਬ ਦੀ ਸੁਣ ਰਿਹਾ ਸੀ ਮੈਂ, ਉੱਥੋਂ ਦਾ ਪਿੰਡ ਹੈ ਮਜੀਠੇ ਦਾ, ਮਜੀਠੇ ਦਾ ਪਿੰਡ ਆ।
ਹਾਂ। ਅੱਛਾ। ਹੂੰ।
ਉਹ ਸਰਪੰਚ ਸਾਹਿਬ ਦੱਸ ਰਹੇ ਸੀ, ਕਹਿੰਦੇ ਵੀ ਮੇਰੇ ਕੋਲੇ ਆਇਆ ਉਹ ਮੁੰਡਾ ਸਾਡੇ ਪਿੰਡ ਦਾ, ਸਵੇਰੇ 9 ਕੁ ਵਜੇ ਆਇਆ ਸੀ ਉਹ, ਗੱਲਾਂ ਬਾਤਾਂ ਕਰਦਾ ਰਿਹਾ, 10 ਕੁ ਵਜੇ ਚਲਾ ਗਿਆ ਮੇਰੇ ਕੋਲੋਂ, ਅਤੇ ਸ਼ਾਮ ਨੂੰ 5 ਕੁ ਵਜੇ ਜਾ ਕੇ ਡੈਥ ਹੋ ਗਈ।
ਅੱਛਾ। ਹੂੰ। ਅੱਛਾ। ਅੱਛਾ।
ਫਿਰ ਦਾ ਅੱਛਾ, ਪੀਤੀ ਹੋਈ ਸੀ ਦਾਰੂ ਮਤਲਬ?
ਯਾਨੀ ਕਿ ਹੌਲੀ ਹੌਲੀ ਅਸਰ ਕਰਦੀ ਪੀਤੀ ਹੋਈ ਸੀ ਕਹਿੰਦਾ, ਹੌਲੀ ਹੌਲੀ ਅਸਰ ਕਰਦੀ ਗਈ।
ਅੱਛਾ। ਹਾਂ, ਖੂਨ ਦੇ ਵਿੱਚ ਜਿਵੇਂ ਆਪਾਂ ਜ਼ਹਿਰ ਕਹਿ ਦਿੰਦੇ ਹਾਂ ਨਾ, ਜ਼ਹਿਰ ਹੀ ਸੀਗਾ ਉਹਦੇ ਵਿੱਚ ਇੱਕ ਤਰ੍ਹਾਂ ਦਾ ਜ਼ਹਿਰ ਸੀਗਾ ਹਨਾ।
ਜ਼ਹਿਰ ਹੀ ਜ਼ਹਿਰ ਹੀ ਸੀ ਉਹ, ਤਾਂ ਹੀ ਉਹ ਇੰਨੀਆਂ ਜਾਨਾਂ ਲੈ ਲਈਆਂ ਉਹਨੇ, ਹਨਾ।
ਹੂੰ।
ਪਹਿਲਾਂ ਵੀ ਪਿੱਛੇ ਜੇ ਵੀ ਮੇਰੇ ਖਿਆਲ ਗੜ੍ਹ ਸ਼ੰਕਰ ਦੇ ਵਿੱਚ ਹੋਇਆ ਸੀ ਨਾ।
ਹਾਂ, ਹੋਇਆ ਸੀਗਾ ਇੱਧਰ ਸ਼ਾਇਦ ਕੁਛ ਨਾ।
ਤੇ ਨਸ਼ਿਆਂ ਵਿਰੁੱਧ ਜਿਹੜੀ ਹੁਣ ਜੰਗ ਛੇੜੀ ਹੋਈ ਹੈ ਪੰਜਾਬ ਸਰਕਾਰ ਨੇ, ਉਹ ਵੀ ਇਹਦਾ ਹਿੱਸਾ ਹੀ ਹੈ ਬਾਈ, ਹਨਾ।
ਹੂੰ।
ਇਸ
ਦੇ ਵਿੱਚ ਜਿਵੇਂ ਆਪਾਂ ਜ਼ਹਿਰ ਕਹਿ ਦਿੰਦੇ ਹਾਂ ਨਾ, ਜ਼ਹਿਰ ਹੀ ਸੀਗਾ ਉਹਦੇ ਵਿੱਚ ਇੱਕ ਤਰ੍ਹਾਂ ਦਾ ਜ਼ਹਿਰ ਸੀਗਾ ਹਨਾ।
ਜ਼ਹਿਰ ਹੀ ਜ਼ਹਿਰ ਹੀ ਸੀ ਉਹ, ਤਾਂ ਹੀ ਉਹ ਇੰਨੀਆਂ ਜਾਨਾਂ ਲੈ ਲਈਆਂ ਉਹਨੇ, ਹਨਾ।
ਹੂੰ।
ਪਹਿਲਾਂ ਵੀ ਪਿੱਛੇ ਜੇ ਵੀ ਮੇਰੇ ਖਿਆਲ ਗੜ੍ਹ ਸ਼ੰਕਰ ਦੇ ਵਿੱਚ ਹੋਇਆ ਸੀ ਨਾ।
ਹਾਂ, ਹੋਇਆ ਸੀਗਾ ਇੱਧਰ ਸ਼ਾਇਦ ਕੁਛ ਨਾ।
ਤੇ ਨਸ਼ਿਆਂ ਵਿਰੁੱਧ ਜਿਹੜੀ ਹੁਣ ਜੰਗ ਛੇੜੀ ਹੋਈ ਹੈ ਪੰਜਾਬ ਸਰਕਾਰ ਨੇ, ਉਹ ਵੀ ਇਹਦਾ ਹਿੱਸਾ ਹੀ ਹੈ ਬਾਈ, ਹਨਾ।
ਹੂੰ।
ਇਸ ਨੂੰ ਇਹ 'ਤੇ ਵੀ ਪੂਰੀ ਸਖਤੀ ਦਿਖਾਉਣੀ ਚਾਹੀਦੀ ਹੈ।
ਹਾਂ, ਦਿਖਾਉਣੀ ਚਾਹੀਦੀ ਆ।
ਜਿਵੇਂ ਸੁਣਨ ਦੇ ਵਿੱਚ ਆ ਰਿਹਾ, ਕਹਿੰਦੇ ਚੈਨ ਇਹਦੀ ਬੜੀ ਲੰਬੀ ਲਾਈਨ ਹੈ ਇਹਦੀ, ਦੂਰ ਤੱਕ ਚੈਨ ਜਿਹੜੀ ਜੁੜੀ ਹੋਈ ਹੈ, ਦਿੱਲੀ ਤੱਕ ਵੀ ਸੰਪਰਕ ਨੇ ਇਹਨਾਂ ਦੇ।
ਅੱਛਾ। ਹੂੰ, ਜੁੜੀ ਹੋਈ ਆ। ਅੱਛਾ। ਚਲੋ, ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ।
ਟੀਮਾਂ ਪੰਜਾਬ ਸਰਕਾਰ ਵੱਲੋਂ ਕਹਿੰਦੇ ਟੀਮਾਂ ਵੀ ਭੇਜੀਆਂ ਹੋਈਆਂ ਨੇ, ਪੂਰੀ ਜਾਂਚ ਪੜਤਾਲ ਕਰਕੇ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਉਹਨਾਂ ਨੂੰ ਮਿਲਣਗੀਆਂ।
ਅੱਛਾ। ਹੂੰ। ਠੀਕ ਆ। ਹੂੰ।
ਆਪਾਂ ਤਾਂ ਹੁਣ ਇਹੀ ਅਰਦਾਸ ਕਰਦੇ ਹਾਂ ਆਪਣੇ ਚੈਨਲ ਵੱਲੋਂ ਕਿ ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਅੱਗੇ ਜਿਹੜੀ ਇਹ ਗਿਣਤੀ ਨਾ ਵਧੇ, ਸੁੱਖ ਸਾਂਦ ਰਵੇ, ਹੈ ਨਾ ਸਾਰੇ, ਇਹੀ ਅਰਦਾਸ ਹੈ।
ਹਾਂ, ਅਰਦਾਸ ਕਰ ਸਕਦੇ ਹਾਂ। ਹੂੰ। ਹੂੰ, ਸ਼ਾਂਤੀ ਦੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਬਿਲਕੁਲ। ਜੀ, ਪੰਜਾਬ ਜਿਹੜਾ ਜਿਵੇਂ ਕਹਿੰਦੇ ਹੁੰਦੇ ਨੇ ਕਿ ਜਿਵੇਂ ਗ੍ਰਹਿ ਕਹਿੰਦੇ ਹੁੰਦੇ ਨੇ ਹਨਾ, ਇੱਕ ਇੱਕ ਮਹੀਨੇ ਦੇ ਵਿੱਚ ਤਕਰੀਬਨ 60 ਮੌਤਾਂ ਹੋ ਜਾਣੀਆਂ ਹਨਾ, 50 ਤੋਂ 60 ਮੌਤਾਂ ਕੋਈ ਬਹੁਤ ਵੱਡੀ ਗੱਲ ਆ ਗਈ।
ਹੂੰ ਹੂੰ ਹੂੰ।
ਅਤੇ ਧੰਨਵਾਦ ਦੋਸਤੋ। ਅਤੇ ਗੱਲਬਾਤ ਕਰ ਰਹੇ ਸੀ ਅੱਜ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ, ਜਿਵੇਂ ਕਹਿੰਦੇ ਹੁੰਦੇ ਨੇ ਕਿ ਪੰਜਾਬ ਨੂੰ ਨਜ਼ਰ ਲੱਗ ਜਾਂਦੀ ਹੈਗੀ। ਅਰਦਾਸ ਕਰੋ ਕਿ ਅੱਗੇ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ ਅਤੇ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਬਣੀ ਰਹੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।